ਬੇਟੇ ਨੂੰ।
ਤੇ ਬਾਬਾ ਜੀ ਜੱਗ ਦਾ ਵੀ ਪੂਰਾ ਹੋ ਗਿਆ।
ਤੇ ਹੁਣ ਕੌਣ ਕਮਾਉਣ ਵਾਲਾ ਕੌਣ ਆ? ਕਮਾਈ ਕੌਣ ਕਰਦਾ?
ਆਪਾਂ ਹੀ ਦੋਵੇਂ ਜਣੇ ਆ।
ਤੁਸੀਂ ਕਰਦੇ ਹੋ?
ਹਾਂਜੀ।
ਤੇ ਬਾਬਾ ਜੀ ਉੱਪਰੋਂ ਕੀ ਸਵੈਟਰ ਸੂਟਰ ਨਹੀਂ ਪਾਇਆ ਕੋਈ? ਸਵੈਟਰ ਸੂਟਰ ਤੇ ਪਾਉਂਦੇ ਤੇ ਬਸ ਇਹੀ ਆ।
ਪਰ ਪਰ ਮੈਂ
ਆ ਵੇਖੋ ਸਾਡੇ ਇੱਕ ਸਿੱਖਾਂ ਦੇ ਹਾਲ।
ਹਾਂਜੀ
ਇੱਕ ਚੋਲਾ ਇਹੀ ਆ ਬਸ ਹੈ, ਦਿਖਾਇਓ ਜਰਾ।
ਹਾਂਜੀ। ਦੋਵੇਂ ਮੈਂ ਵੀ ਬਾਬਾ
ਆ ਪਟਾ ਹੈ ਚੋਲਾ ਪਾਇਆ। ਕਿੰਨੇ ਚੋਲੇ ਆ ਆਪਣੇ ਕੋਲ?
ਦੋਵੇਂ ਹੈਗੇ ਦੋ ਤਿੰਨ ਮਾਰੀ।
ਸਾਰੇ ਪਾਟੇ ਆ।
ਹਾਂਜੀ
ਮਤਲਬ ਆ ਤੁਹਾਡਾ ਹਾਲ ਆ, ਮਤਲਬ ਹੈ ਨਹੀਂ ਕਿ ਚੋਲਾ ਵੀ ਨਹੀਂ ਹੈਗਾ ਹੈ।
ਹਾਂਜੀ।
ਧੰਨ ਗੁਰੂ ਰਾਮਦਾਸ। ਆ ਇਹ ਹਾਲ ਸਿੱਖ- ਸਿੱਖੋ, ਆ ਇਹ ਸਾਡੇ ਸਿੱਖ- ਸਿੱਖਾਂ ਦੇ ਹਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹ ਮੈਂ ਮੈਂ
ਚਲੋ ਹੈ ਨਹੀਂ, ਬੇਟਾ ਹੈ ਨਹੀਂਗਾ।
ਨਾ।
ਹੁਣ ਤੁਸੀਂ ਕੰਮ ਕਰਦੇ ਹੋ ਇਹੀ ਰਿਕਸ਼ੇ ਦਾ ਹੀ ਹੈ।
ਜੇ ਬਣ ਗਿਆ ਸੌ ਦੋ ਸੌ ਰੁਪਈਆ, ਉਹਦੀ ਉਹਦੀ ਮਾਰੀ ਮੌਜ ਆ।
ਜੇ ਬਣ ਗਿਆ ਸੌ ਦੋ ਸੌ ਰੁਪਈਆ। ਅੱਜ ਤੇ ਬਾਰਿਸ਼ ਹੋ ਰਹੀ ਆ, ਅੱਜ ਤੇ ਕੋਈ ਨਹੀਂ ਬਣਿਆ ਹੋਣਾ।
ਹਾਂਜੀ, ਨਹੀਂ ਮੈਂ ਕਿਹਾ ਲੈ ਲਿਆ ਜੀ।
ਅੱਜ ਕੋਈ ਨਹੀਂ ਬਣਿਆ ਤੇ ਬਣਨਾ ਵੀ ਨਹੀਂ ਅੱਜ, ਕਿਉਂਕਿ ਬਾਰਿਸ਼ ਹੋ ਰਹੀ ਆ।
ਹਾਂਜੀ। ਉਹਦੀ ਮੌਜ ਆ।
ਉਹਦੀ ਮੌਜ ਆ। ਅੱਛਾ, ਪਰ ਬਾਰਿਸ਼ ਬਹੁਤ ਹੁੰਦੀ ਤੇ ਬਾਬਿਓ ਇਹ ਸਾਰਾ ਦਿਨ ਚੱਲਣੀ ਆ।
ਹਾਂਜੀ
ਅੱਜ ਤੁਹਾਨੂੰ ਸਵਾਰੀ ਨਹੀਂ ਮਿਲਣੀ, ਅੱਜ ਸਵਾਰੀ ਬਹੁਤ ਮੁਸ਼ਕਲ ਮਿਲਣੀ ਆ। ਧੰਨ ਗੁਰੂ ਰਾਮਦਾਸ। ਖਾਂਸੀ ਵੀ ਆਂਦੀ ਵੀ ਆ, ਖੰਘ।
ਹਾਂਜੀ ਹਾਂਜੀ।
ਤੇ ਦਵਾਈ ਕਿਉਂ ਨਹੀਂ ਲਈ? ਪੈਸੇ ਪੂਸੇ ਹੈਗੇ ਦਵਾਈ ਵਾਸਤੇ?
ਨਹੀਂ ਬਈ।
ਹੈਂ? ਦਵਾਈ ਵਾਸਤੇ ਪੈਸੇ ਨਹੀਂ ਹੈਗੇ?
ਹਾਂਜੀ।
ਤੇ ਮਾਇਆ ਨਹੀਂ ਹੈਗੀ?
ਨਹੀਂ ਨਹੀਂ ਨਹੀਂ।
ਤੇ ਮਾਇਆ ਨਹੀਂ ਹੈਗੀ, ਫਿਰ ਮਹਾਰਾਜ ਨੂੰ ਕਹਿਣਾ ਸੀ ਨਾ, ਗੁਰੂ ਰਾਮਦਾਸ ਪਾਤਸ਼ਾਹ ਨੂੰ।
ਮਾ ਉਹ ਮਾਰ ਨਾਮ ਕੇ ਕੇ ਬਾਰੇ ਤੂੰ ਨਾ ਆਪਾਂ ਖਾਣਾ।
ਹਾਂ, ਸੱਚੇ ਪਾਤਸ਼ਾਹ ਤੂੰ ਮੇਰਾ ਰਾਖਾ ਆ।
ਉਹ ਦੇਣ ਦਾ ਪਖਾਂਦੇ।
ਅੱਛਾ, ਤੁਸੀਂ ਕਿਹਾ ਉਹਨੂੰ ਮਹਾਰਾਜ ਨੂੰ?
ਹਾਂਜੀ
ਠੀਕ ਆ। ਤੇ ਦਵਾਈ ਤੁਹਾਨੂੰ ਵੀ ਲੋੜ ਆ ਤੇ ਦਵਾਈ ਭੈਣ ਜੀ ਉਹਨਾਂ ਨੂੰ ਵੀ ਚਾਹੀਦੀ ਹੈ ਤੇ ਮਾਤਾ ਨੂੰ ਵੀ ਚਾਹੀਦੀ ਹੈ, ਹੈਂ?
ਹਾਂਜੀ। ਜਾ ਕੇ ਵੇਖੋ ਘਰ ਉਹ ਮਾਂ ਰਸਤੇ ਭਾਗ ਲਾਉਂਦੇ ਇਹ ਕੇ ਇਹ ਕੇ ਦਵਾਈ ਦਵਾ ਲੈਣਾ।
ਅੱਛਾ ਅੱਛਾ, ਤੇ ਅੱਜ ਹੈ ਨਹੀਂ ਮਾਇਆ ਦਵਾਈ ਵਾਸਤੇ ਵੀ, ਤੇ ਕਚੋਲਾ ਵੀ ਤੁਹਾਡਾ ਬਿਰਧ ਹੈ।
ਕੋਈ ਮਾਇਆ ਨਹੀਂ ਹੈਗੀ।
ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ।
ਦਵਾਈ ਲੈਣ ਦੋ ਜਾਣੀ ਸਬਜ਼ੀ ਲੈ ਗਏ।
ਅੱਛਾ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਆ ਨਾ ਜੈਕਟ ਪਾਓ ਬਲੇ ਉਤੋਂ ਦੀ, ਠੰਡ ਇੰਨੀ ਆ ਤੇ ਤੁਸੀਂ ਚੋਲਾ ਵੀ ਤੁਸੀਂ ਜਿਹੜਾ ਬਿਰਧ ਪਾਇਆ ਹੋਇਆ ਤੇ ਤੁਸੀਂ ਆ ਜੈਕਟ ਪਾਓ ਪਹਿਲੇ, ਤੁਹਾਨੂੰ ਆਈ ਨਹੀਂ ਆ।
ਚਲੋ।
ਠੀਕ ਆ, ਆ ਜੈਕਟ ਪਾ ਲਓ, ਠੰਡ ਇੰਨੀ ਆ, ਬਾਰਿਸ਼ ਹੁੰਦੀ ਆ, ਤੇ ਆ ਪਾ ਲਓ ਉਤੋਂ ਦੀ। ਠੀਕ ਆ, ਪਾ ਕੇ ਰੱਖੋ ਉਹਨੂੰ ਆਪਣੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਜੇ ਸਿ- ਸਿੱਖੋ, ਚੋਲੇ ਬਿਰਧ ਹੋਏ ਪਏ ਆ ਹੈ। ਤੇ ਅਸੀਂ ਕਹਿੰਦੇ ਆ ਜੀ ਅਸੀਂ ਉਹ ਕੌਮ ਆ ਜਿਹਨੇ ਸ- ਲਓ ਅਚਬਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ, ਧੰਨ ਗੁਰੂ ਰਾਮਦਾਸ।
ਦਵਾਈ।
ਦਸ ਇਹ ਸਿੱਖਾਂ ਦੇ ਹਾਲ ਆ ਸਾਡੇ। ਚਲੋ ਬਾਬਾ ਜੀ, ਹੁਣ ਰਹਿ ਗਿਆ ਚੋਲਾ ਤੇ ਇੱਕ ਰਹਿ ਗਈ ਤੁਹਾਡੀ ਦਵਾਈ, ਹਨਾ?
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹੀਏ ਆਪਾਂ। ਚਲੋ ਮੇਰੇ ਮਗਰ ਮਗਰ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਉਹ ਦਵਾਈ ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਹਾਂ, ਗੁਰੂ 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 ਰਾਮਦਾਸ, ਗੁਰੂ ਰਾਮ ਗੁਰੂ ਰਾਮਦਾਸ।
ਅੱਛਾ ਤੇ ਬਾਬਾ ਜੀ, ਦਿਹਾੜੀ ਕਿੰਨੀ ਕੁ ਹੋ ਜਾਂਦੀ ਹੈ ਸ਼ਾਮ ਤੱਕ?
ਜੇ ਦੋ ਤਿੰਨ ਸੌ ਚਾਰ ਸੌ ਕੇ ਬਣ ਜਾਂਦਾ ਤੇ ਖਾਲੀ ਤੇ ਖਾਲੀ ਵੀ ਜਾਂਦੀ ਆ।
ਤਿੰਨ ਸੌ, ਤਿੰਨ ਸੌ, ਚਾਰ ਸੌ ਬਣ ਜਾਂਦਾ ਹਨਾ। ਹੁਣ ਤੁਸੀਂ ਕੰਮ ਕਰਨੀ ਆ, ਅੱਜ ਤੇ ਪੈਣ ਦਿਆ ਜੀ ਮੀਂਹ, ਠੀਕ ਹੈ। ਹੁਣ ਤਿੰਨ ਸੌ ਚਾਰ ਸੌ ਤਾਂ ਅੱਜ ਬਿਲਕੁਲ ਨਹੀਂ ਇਹ ਬ- ਬਣਨਾ, ਨਹੀਂ ਨਾ ਬਣਨਾ।
ਇਹ ਬੰਦਾ
ਤੇ ਮੇਰੇ ਤੇ ਬਾਬਾ ਜੀ ਇੱਕ ਬੇਨਤੀ ਜੇ, ਆਪਾਂ ਤੁਹਾਨੂੰ ਮਾਇਆ ਦੇ ਦਿੰਦੇ ਆ ਤੇ ਤੁਸੀਂ ਘਰ ਚੱਲ ਜਾਓ, ਠੀਕ ਆ।
ਚੰਗਾ ਜੀ।
ਅੱਜ ਨਹੀਂ ਚਲਾਣਾ, ਅੱਜ ਮੀਂਹ ਬੜਾ ਪੈਣ ਦਿਆ ਹੈ।
ਹਾਂਜੀ
ਅੱਜ ਤੁਸੀਂ ਘਰ ਚੱਲ ਜਿਓ। ਅੱਜ ਸਮਝ ਲਓ ਕਿ ਤੁਹਾਡੀ ਦਿਹਾੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਿੱਖਾਂ ਨੇ ਦੇ ਦਿੱਤੀ, ਠੀਕ ਹੈ ਜੀ।
ਉਹ ਉਹ
ਤੇ ਤੁਸੀਂ ਘਰ ਚੱਲ ਜਾਓ ਤੇ ਅੱਜ ਕੰਮ ਨਹੀਂ ਕਰਨਾ ਹੈਗਾ। ਸਮਝ ਲਓ ਅੱਜ ਤੁਹਾਡਾ ਚਾਰ ਸੌ ਰੁਪਈਆ ਆ ਗਿਆ, ਮਹਾਰਾਜ ਨੇ ਦੇ ਦਿੱਤਾ, ਠੀਕ ਹੈ। ਕਿਉਂਕਿ ਬਾਰਿਸ਼ ਪੈਂਦੀ ਆ, ਤੁਹਾਨੂੰ ਕੋਈ ਸਵਾਰੀ ਮਿ- ਮਿਲਣੀ ਨਹੀਂ, ਤੇ ਤੁਸੀਂ ਘਰ ਚੱਲ ਜਾਓ, ਠੀਕ ਹੈ ਜੀ।
ਨਹੀਂ ਨਹੀਂ। ਚੰਗਾ ਚੰਗਾ।
ਚਲੋ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਇੱਕ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ, ਚੋਲੇ ਬਿਰਧ ਹੋਏ ਪਏ ਆ। ਤੇ ਆਹ ਦੇਖ ਲਓ ਤੁਸੀਂ ਸਿੰਘੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਤੁਸੀਂ ਮੈਨੂੰ ਕਾਲ ਕਰਨੀ ਜੇ, ਤੁਸੀਂ ਮੈਨੂੰ ਕਾਲ ਕਰਿਓ ਕੱਲ ਨੂੰ, ਠੀਕ ਹੈ। ਤੁਹਾਡੇ ਬਸਤਰ ਬਿਰਧ ਹੋ ਗਏ ਆ, ਤੁਹਾਨੂੰ ਨਵੇਂ ਬਸਤਰ ਲੈ ਲੈ ਕੇ ਦੇਵਾਂਗੇ, ਠੀਕ ਹੈ। ਤੁਸੀਂ ਮੈਨੂੰ ਕਾਲ ਕਰਿਓ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।